ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਵਧੀਆ ਠੀਕ ਠਾਕ ਹੋਵੋਗੇ। ਆਪਾਂ ਵੀ ਵਧੀਆ ਜੀ, ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ। ਅੱਜ ਆਪਾਂ ਬਣਾਉਣ ਲੱਗੇ ਹਾਂ ਸੂਜੀ ਦਾ ਉਪਮਾ। ਆਪਾਂ ਨੇ ਮਟਰ ਇੱਧਰ ਰੱਖ ਲਏ ਕੱਢ ਕੇ, ਇੱਧਰ ਦੋ ਗਾਜਰਾਂ ਆਪਾਂ ਛੋਟੇ ਛੋਟੇ ਬਰੀਕ ਬਰੀਕ ਕੱਟ ਲਈਆਂ, ਇੱਧਰ ਇੱਕ ਪਿਆਜ਼ ਲਿਆ ਸੀ ਆਪਾਂ, ਇੱਧਰ ਮੂੰਗਫਲੀ ਰੋਸਟਡ ਕੀਤੀ ਹੋਈ ਲਈ ਸੀ ਆਪਾਂ। ਇੱਥੇ ਤੁਸੀਂ ਕਾਜੂ ਵੀ ਪਾ ਸਕਦੇ ਹੋ ਵਿੱਚ ਤੇ ਬਦਾਮ ਵੀ ਪਾ ਸਕਦੇ। ਇਹ ਦੋ ਛੋਟੀਆਂ ਛੋਟੀਆਂ ਹਰੀਆਂ ਮਿਰਚਾਂ ਕੱਟੀਆਂ ਸੀ ਆਪਾਂ ਨੇ, ਕਿਉਂਕਿ ਲਾਲ ਮਿਰਚ ਤਾਂ ਪੈਣੀ ਨਹੀਂ ਹੁੰਦੀ, ਬਾਕੀ ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਮਿਰਚ ਵੱਧ ਘੱਟ ਕਰ ਸਕਦੇ ਹੋ। ਇੱਧਰ ਕੜ੍ਹੀ ਪੱਤਾ, ਇੱਧਰ ਚਨੇ ਦੀ ਦਾਲ ਅੱਧਾ ਚਮਚ। ਬਾਕੀ ਜਿਹੜੀਆਂ ਵੀ ਸਬਜ਼ੀਆਂ ਹੋਰ ਹੋਣ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਹੁਣ ਆਪਾਂ ਇੱਕ ਚਮਚ ਪਾਇਆ ਕੜਾਹੀ ਵਿੱਚ ਦੇਸੀ ਘਿਓ ਤੇ ਆਹ ਵਾਲੀ ਆਪਾਂ ਪਹਿਲੋਂ ਸੂਜੀ ਨੂੰ ਥੋੜ੍ਹਾ ਜਿਹਾ ਰੋਸਟ ਕਰ ਲਾਂਗੇ। ਸਿਮ 'ਤੇ ਹੀ ਰੋਸਟ ਕਰਨਾ ਆਪਾਂ, ਕਿਉਂਕਿ ਇਹਨੂੰ ਲਾਲ ਤਾਂ ਨਹੀਂ ਕਰਨਾ ਹੈ ਨਾ ਬਿਲਕੁਲ ਪੂਰਾ। ਬਸ ਪੰਜ ਕੁ ਮਿੰਟ ਇਹਨੂੰ ਆਪਾਂ ਐਵੇਂ ਭੁੰਨ ਲਵਾਂਗੇ ਤੇ ਇੱਧਰ ਸਿਮ 'ਤੇ ਕਰ ਲੈਣਾ ਆਪਾਂ ਨੇ, ਬਿਲਕੁਲ ਫਲੇਮ ਇਹਦਾ ਲੋ 'ਤੇ ਕਰ ਲੈਣਾ ਤੇ ਇਹਨੂੰ ਭੁੰਨ ਲੈਂਦੇ ਹਾਂ ਆਪਾਂ ਪੰਜ ਮਿੰਟ। ਲਓ ਜੀ, ਸੂਜੀ ਆਪਣੀ ਬਿਲਕੁਲ ਤਿਆਰ ਹੋ ਗਈ ਆ। ਵੇਖ ਲਓ, ਆਪਾਂ ਨੇ ਐਵੇਂ ਬਸ ਇਹਦਾ ਕਲਰ ਨਹੀਂ ਚੇਂਜ ਕਰਨਾਗਾ ਵੀ ਜਿਵੇਂ ਆਪਾਂ ਪ੍ਰਸ਼ਾਦ ਕੜਾਹ ਪ੍ਰਸ਼ਾਦ ਬਣਾਉਣ ਲੱਗੇ ਹਾਂ ਬਰਾਊਨ ਕਰ ਲੈਂਦੇ ਹਾਂ, ਉਵੇਂ ਨਹੀਂ ਕਰਨਾ, ਬਸ ਕਲਰ ਚੇਂਜ ਨਹੀਂ ਕਰਨਾ। ਚਾਰ ਮਿੰਟ, ਚਾਰ ਪੰਜ ਮਿੰਟ ਆਪਾਂ ਇਹਨੂੰ ਭੁੰਨ ਕੇ ਐਵੇਂ ਬਸ ਤੇ ਸਿਮ 'ਤੇ ਕਰਕੇ ਬਸ ਐਵੇਂ ਹੋ ਜੇ, ਫਿਰ ਇਹਨੂੰ ਆਪਾਂ ਗੈਸ ਆਫ ਕਰਕੇ ਫਿਰ ਇਹਨੂੰ ਆਪਾਂ ਇੱਕ ਭਾਂਡੇ ਵਿੱਚ ਕੱਢ ਲੈਣਾ ਹੈ ਨਾ। ਹਾਂਜੀ, ਹੁਣ ਆਪਾਂ ਸੂਜੀ ਕੱਢ ਲਈ ਆ। ਹੁਣ ਫਿਰ ਆਪਾਂ ਇੱਕ ਚਮਚ ਇਹਦੇ ਵਿੱਚ ਘਿਓ ਪਾਉਣਾ, ਦੇਸੀ ਘਿਓ ਪਾਉਣਾ ਆਪਾਂ ਨੇ ਇਹਦੇ ਵਿੱਚ, ਕਿਉਂਕਿ ਇਹਦੇ ਨਾਲ ਵਧੀਆ ਸਵਾਦ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਨਾ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਕਾਲੀ ਰਾਈ, ਜਿਹਨੂੰ ਆਪਾਂ ਬੋਲ ਦਿੰਦੇ ਹਾਂ ਕਾਲੀ ਸਰ੍ਹੋਂ ਹੈ ਨਾ। ਇਹਨੂੰ ਥੋੜ੍ਹਾ ਜਿਹਾ ਜਦੋਂ ਚਟਕਣ ਲੱਗ ਪਈ, ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਣਾ ਥੋੜ੍ਹਾ ਜਿਹਾ ਜੀਰਾ। ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਣਾ ਕੜ੍ਹੀ ਪੱਤਾ। ਕੜ੍ਹੀ ਪੱਤੇ ਦੇ ਨਾਲ ਹੀ ਆਪਾਂ ਜਿਹੜੀ ਚਨੇ ਦੀ ਦਾਲ ਅੱਧਾ ਚਮਚ ਲਈ ਸੀ, ਉਹ ਪਾ ਦੇਣੀ ਆ।
ਫਿਰ ਇਹਨੂੰ ਆਪਾਂ ਐਵੇਂ ਇੱਕ ਅੱਧਾ ਸੈਕਿੰਡ ਬਸ ਭੁੰਨ ਕੇ, ਜਦੋਂ ਆਪਾਂ ਨੂੰ ਪਤਾ ਲੱਗ ਜਾਏ ਕਿ ਵਧੀਆ ਜੀਰਾ ਵੀ ਆਪਣਾ ਭੁੱਜ ਗਿਆ ਹੈ ਤੇ ਜਿਹੜੀ ਰਾਈ ਪਾਈ ਸੀ ਉਹ ਵੀ, ਕੜੀ ਪੱਤਾ ਵੀ, ਫਿਰ ਇਹਦੇ ਵਿੱਚ ਆਪਾਂ ਨੇ ਪਿਆਜ਼ ਪਾ ਦੇਣਾ, ਜਿਹੜਾ ਆਪਾਂ ਇੱਕ ਬਰੀਕ ਕੱਟ ਕੇ ਰੱਖਿਆ ਹੋਇਆ ਸੀਗਾ। ਪਿਆਜ਼ ਨੂੰ ਨਾ ਆਪਾਂ ਬਿਲਕੁਲ ਉਵੇਂ ਨਹੀਂ ਭੁੰਨਣਾ ਗਾ, ਬਸ ਹਲਕਾ ਜਿਹਾ ਵੀ ਐਵੇਂ ਇੱਕ ਅੱਧਾ ਮਿੰਟ ਹੀ ਭੁੰਨਣਾ, ਜ਼ਿਆਦਾ ਨਹੀਂ ਭੁੰਨਣਾ ਆਪਾਂ ਇਹਨੂੰ। ਬਸ ਐਵੇਂ ਥੋੜ੍ਹਾ ਜਿਹਾ ਇਹਦਾ ਕਲਰ ਚੇਂਜ ਕਰਨਾ, ਜ਼ਿਆਦਾ ਨਹੀਂ ਉਹ ਰੈੱਡ ਜਿਹਾ ਨਹੀਂ ਕਰਨਾ ਆਪਾਂ, ਬਰਾਊਨ ਜਿਹਾ ਜਿਵੇਂ ਹੋ ਜਾਂਦਾ ਹੁੰਦਾ, ਜਿਵੇਂ ਆਪਾਂ ਦਾਲ ਨੂੰ ਤੜਕਾ ਲਾਉਣ ਲੱਗੇ ਕਰਦੇ, ਉਵੇਂ ਨਹੀਂ ਕਰਨਾ। ਬਸ ਐਵੇਂ ਨੋਰਮਲੀ ਇਹਦਾ ਥੋੜ੍ਹਾ ਜਿਹਾ ਹਲਕਾ ਜਿਹਾ ਕਲਰ ਚੇਂਜ ਕਰਨਾ ਆਪਾਂ ਨੇ। ਤੇ ਤੁਸੀਂ ਗੈਸ ਲੋ ਹੀ ਰੱਖਣਾ ਹੈ ਨਾ, ਫੁੱਲ ਤੇ ਨਹੀਂ, ਫਿਰ ਤਾਂ ਪਿਆਜ਼ ਵੀ ਸੜ ਜੂਗਾ, ਸਾਰਾ ਕੁਛ ਆਪਣਾ ਸੜ ਜਾਣਾ। ਦੇਖੋ, ਹਲਕਾ ਜਿਹਾ ਇਹਦਾ ਕਲਰ ਚੇਂਜ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਜਿਹੜੇ ਮਟਰ ਕੱਢੇ ਸੀਗੇ ਉਹ ਪਾ ਦਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਬਰੀਕ ਬਰੀਕ ਗਾਜਰਾਂ ਹਾਂ ਕੱਟੀਆਂ ਸੀ ਦੋ ਆਪਾਂ ਨੇ। ਤੁਸੀਂ ਹੋਰ ਵੀ ਸਬਜ਼ੀ ਪਾ ਸਕਦੇ ਹੋ, ਕੋਈ ਵੀ ਆਪਣੀ ਮਰਜ਼ੀ ਦੀ, ਜੋ ਤੁਹਾਡਾ ਦਿਲ ਕਰੇ। ਤੇ ਨਾਲ ਹੀ ਆਪਾਂ ਇਹਦੇ ਵਿੱਚ ਹਰੀ ਮਿਰਚ ਜਿਹੜੀ ਕੱਟੀ ਸੀ ਉਹ ਪਾ ਦੇਣੀ। ਜੋ ਵੀ ਤੁਹਾਡੇ ਕੋਲ ਸਬਜ਼ੀਆਂ ਹੋਣ ਘਰੇ, ਤੁਸੀਂ ਉਹ ਵੀ ਪਾ ਸਕਦੇ ਹੋ, ਆਪਣੀ ਮਰਜ਼ੀ ਨਾਲ ਵੀ ਐਡ ਕਰ ਸਕਦੇ ਹੋ ਕੋਈ ਵੀ। ਮੇਰੇ ਕੋਲ ਤਾਂ ਇਹੀ ਸਬਜ਼ੀਆਂ ਸੀ ਦੋ ਹੀ ਬਸ, ਗਾਜਰਾਂ ਤੇ ਮਟਰ, ਇਸ ਲਈ ਮੈਂ ਇਹ ਐਡ ਕੀਤੀਆਂ। ਬਸ ਇਹਨੂੰ ਵੀ ਹਲਕਾ ਜਿਹਾ ਭੁੰਨਣਾ, ਦੋ ਕੁ ਮਿੰਟ ਇਹਨੂੰ ਇੱਦਾਂ ਹਿਲਾ ਕੇ ਭੁੰਨ ਲੈਣਾ। ਹਾਂਜੀ, ਲਓ, ਬਸ ਇਹਨੂੰ ਆਪਾਂ ਦੋ ਕੁ ਮਿੰਟ ਵਧੀਆ ਭੁੰਨ ਲਿਆ ਸਾਰੀਆਂ ਸਬਜ਼ੀਆਂ ਨੂੰ। ਹੁਣ ਜਿਹੜੀ ਆਪਾਂ ਕੌਲੀ ਸੂਜੀ ਦੀ ਲਈ ਸੀ, ਉਹੀ ਤਿੰਨ ਕੌਲੀਆਂ ਵੇਖੋ ਐਵੇਂ ਭਰ ਕੇ ਪਾਣੀ ਦੀਆਂ ਆਪਾਂ ਵਿੱਚ ਇਹਦੇ ਪਾ ਦੇਣੀ ਹੈ। ਜੋ ਆਪਾਂ ਸੂਜੀ ਵਾਲਾ ਜਿਹਦੇ ਨਾਲ ਸੂਜੀ ਮਿਣੀ ਸੀ, ਉਹੀ ਭਾਂਡਾ ਲੈ ਕੇ ਉਹਦੇ ਨਾਲ ਹੀ ਪਾਣੀ ਪਾਉਣਾ। ਤਿੰਨ ਕੌਲੀਆਂ ਇਹ ਆਪਾਂ ਨੇ ਐਡ ਕਰ ਦੇਣੀਆਂ ਵਿੱਚ।
ਹੋਰ ਆਪਾਂ ਕੋਈ ਇਹਦੇ ਵਿੱਚ ਲਾਲ ਮਿਰਚ ਨਹੀਂ ਪਾਉਣੀ। ਬਸ ਹੁਣ ਨਾਲ ਹੀ ਆਪਾਂ ਨੇ ਇਹਦੇ ਵਿੱਚ ਨਮਕ ਐਡ ਕਰ ਲਾਂਗੇ। ਨਾਲ ਹੀ ਆਪਾਂ ਨਮਕ ਪਾ ਦਿੱਤਾ ਇਹਦੇ ਵਿੱਚ। ਹੁਣ ਇਹਨੂੰ ਆਪਾਂ ਨੇ ਇੱਕ ਵਾਰੀ ਥੋੜ੍ਹਾ ਜਿਹਾ ਗੈਸ ਫੁੱਲ ਤੇ ਕਰਕੇ ਤੇ ਇਹਨੂੰ ਦੋ ਕੁ ਮਿੰਟ ਉੱਪਰ ਆਪਾਂ ਬੰਦ ਕਰ ਦਿੰਦੇ ਹਾਂ। ਫਿਰ ਇਹ ਰਿੱਝ ਜੂ, ਜਦੋਂ ਉਬਾਲਾ ਆ ਜੂ ਸਬਜ਼ੀਆਂ ਨੂੰ ਆਪਣੀਆਂ ਨੂੰ, ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸੂਜੀ ਐਡ ਕਰਦੇ ਹਾਂ। ਹੁਣ ਇਹਨੂੰ ਇੱਕ ਵਾਰੀ ਉੱਪਰੋਂ ਢੱਕ ਦਿੰਦੇ ਹਾਂ ਆਪਾਂ। ਬਸ ਇੱਦਾਂ ਇੱਕ ਵਾਰੀ ਢੱਕ ਦੇਣਾ ਤੇ ਗੈਸ ਫੁੱਲ ਤੇ ਕਰ ਦੇਣਾ। ਬਸ ਦੋ ਕੁ ਮਿੰਟ ਉਬਾਲਾ ਆਉਣ ਤੋਂ ਬਾਅਦ ਫਿਰ ਸੂਜੀ ਐਡ ਕਰਾਂਗੇ ਆਪਾਂ ਇਹਦੇ ਵਿੱਚ। ਹਾਂਜੀ, ਉਬਾਲਾ ਆਉਣ ਲੱਗ ਪਿਆ ਹੁਣ ਆਪਣਾ ਸਾਰਾ ਸਬਜ਼ੀਆਂ ਨੂੰ। ਹੁਣ ਆਪਾਂ ਇਹਦੇ ਵਿੱਚ ਸੂਜੀ ਨੂੰ ਐਡ ਕਰ ਦੇਣਾ। ਸੂਜੀ ਵਿੱਚ ਪਾ ਕੇ ਨਾਲ ਦੀ ਨਾਲ ਹੀ ਆਪਾਂ ਇਹਨੂੰ ਹਿਲਾ ਦੇਣਾ ਵਧੀਆ। ਹੁਣ ਆਪਾਂ ਗੈਸ ਫੇਰ ਸਿਮ ਤੇ ਕਰਕੇ ਫਿਰ ਇਹਨੂੰ ਇੱਕ ਦੋ ਮਿੰਟ ਲਈ ਬਸ ਸਿਮ ਤੇ ਕਰਕੇ ਉੱਪਰੋਂ ਢੱਕ ਦੇਣਾ। ਇਹਨੂੰ ਰਿੱਝਣ ਦੇਣਾ, ਫਿਰ ਥੋੜ੍ਹਾ ਜਿਹਾ ਆਪਾਂ ਨੇ ਉਬਾਲਾ ਆ ਜਾਏਗਾ ਇਹਨੂੰ, ਸੂਜੀ ਵਧੀਆ ਆਪਣੀ ਤਿਆਰ ਹੋ ਜਾਏਗੀ। ਹਾਂਜੀ, ਲਓ ਸੂਜੀ ਮੈਨੂੰ ਲੱਗਦਾ ਆਪਣੀ ਹੋ ਗਈ ਤਿਆਰ। ਇੱਕ ਲਓ ਜੀ, ਸਾਰਾ ਪਾਣੀ ਵੀ ਸੁੱਕ ਗਿਆ ਆਪਣਾ ਤੇ ਵਧੀਆ ਸੂਜੀ ਵੀ ਤਿਆਰ ਹੋ ਗਈ ਆਪਣੀ। ਹੁਣ ਆਪਾਂ ਇਹਦੇ ਉੱਪਰ ਫੇਰ ਇੱਕ ਡੇਢ ਚਮਚ ਦੇਸੀ ਘਿਓ ਦਾ ਪਾਉਣਾ ਹੈ। ਬਸ ਗੈਸ ਆਪਾਂ ਨੇ ਬੰਦ ਕਰ ਦੇਣਾ ਹੁਣ ਤੇ ਉੱਪਰ ਦੇਸੀ ਘਿਓ ਇੱਕ ਦਾ ਇੱਕ ਪਾ ਲਓ, ਦੋ ਚਮਚ ਪਾ ਲਓ, ਤੇ ਆਪਣੀ ਇੱਛਾ ਹੈ। ਤੇ ਨਾਲ ਜਿਹੜੀ ਆਪਾਂ ਮੂੰਗਫਲੀ ਲਈ ਸੀ, ਇਹ ਰੋਸਟ ਕੀਤੀ ਹੋਈ ਆ, ਤੇ ਤੁਸੀਂ ਦੂਸਰੀ ਵੀ ਲੈ ਸਕਦੇ ਹੋ, ਆਪ ਵੀ ਰੋਸਟ ਕਰ ਸਕਦੇ ਹੋ। ਤੇ ਫਿਰ ਆਪਾਂ ਇਹਨੂੰ ਵਧੀਆ ਚੰਗੀ ਤਰ੍ਹਾਂ ਹਿਲਾ ਦੇਣਾ। ਬਹੁਤ ਸੋਹਣੀ, ਨਾ ਤਾਂ ਥੱਲੇ ਲੱਗਿਆ, ਵਧੀਆ ਐਂ ਖਿਲਿਆ ਖਿਲਿਆ ਬਣਿਆ। ਇਹਦੇ ਵਿੱਚ ਆਪਾਂ ਵੈਸੇ ਨਿੰਬੂ ਦਾ ਵੀ ਰਸ ਐਡ ਕਰ ਸਕਦੇ ਆ, ਪਰ ਮੈਂ ਨਹੀਂ ਕਰਦੀ ਹੁੰਦੀ, ਅਸੀਂ ਨਹੀਂ, ਨਿੰਬੂ ਦਾ ਰਸ ਮੈਨੂੰ ਚੰਗਾ ਲੱਗਦਾ। ਤੇ ਦੇਖੋ ਬਹੁਤ ਸੋਹਣਾ, ਬਿਲਕੁਲ ਵੀ ਥੱਲੇ ਨਹੀਂ ਲੱਗਿਆ, ਤੁਸੀਂ ਵੇਖ ਸਕਦੇ ਹੋ। ਤੇ ਬਹੁਤ ਸੋਹਣਾ ਤਿਆਰ ਹੋ ਗਿਆ ਹੈ, ਵਧੀਆ ਖਿਲਿਆ ਖਿਲਿਆ ਉਪਮਾ ਆਪਣਾ ਤਿਆਰ ਹੋ ਗਿਆ, ਬਹੁਤ ਸੋਹਣਾ। ਹੁਣ ਆਪਾਂ ਇਹਨੂੰ ਖਾਂਦੇ ਹਾਂ ਤੇ ਨਾਲੇ ਤੁਹਾਨੂੰ ਖਵਾਉਂਦੇ ਹਾਂ। ਇਹ ਤੁਸੀਂ ਜਿਵੇਂ ਨਾਰੀਅਲ ਦੀ ਚਟਨੀ ਨਾਲ ਵੀ ਖਾ ਸਕਦੇ ਹੋ ਨਾ, ਪਰ ਅਸੀਂ ਤਾਂ ਦਹੀਂ ਨਾਲ ਜ਼ਿਆਦਾ ਖਾਂਦੇ ਹੁੰਦੇ ਹਾਂ, ਤੇ ਦਹੀਂ ਨਾਲ ਵੀ ਖਾ ਸਕਦੇ ਹੋ ਤੇ ਨਾਰੀਅਲ ਦੀ ਚਟਨੀ ਨਾਲ ਵੀ ਖਾ ਸਕਦੇ। ਇਹਦੇ ਉੱਪਰ ਹੁਣ ਤੁਸੀਂ ਜਿਵੇਂ ਹਰਾ ਧਨੀਆ ਵੀ ਪਾ ਸਕਦੇ ਹੋ, ਆਪਣੀ ਇੱਛਾ ਹੋ ਤਾਂ ਜੋ ਆਪਾਂ ਨੂੰ ਚੰਗਾ ਲੱਗਦਾ, ਸਬਜ਼ੀਆਂ ਵੀ ਜਿਹੜੀਆਂ ਮਰਜ਼ੀ ਪਾ ਸਕੋ। ਤੇ ਬਹੁਤ ਸੋਹਣਾ ਤਿਆਰ ਹੋ ਗਿਆ। ਵੇਖੋ ਤੁਸੀਂ, ਕਲਰ ਵੀ ਬਹੁਤ ਸੋਹਣਾ ਆਇਆ ਤੇ ਬਹੁਤ ਵਧੀਆ ਤਿਆਰ ਹੋ ਗਿਆ। ਚਲੋ ਜੀ, ਠੀਕ ਹੈ, ਨਾਲੇ ਖਾਂਦੇ ਹਾਂ ਤੇ ਨਾਲੇ ਫਿਰ ਮਿਲਦੇ ਆਪਾਂ। ਹਾਂਜੀ, ਲਓ ਜੀ, ਉਪਮਾ ਹੋ ਗਿਆ ਤਿਆਰ ਆਪਣਾ। ਵੇਖੋ ਕਿੰਨਾ ਸੋਹਣਾ ਬਣਿਆ। ਤੇ ਹੁਣ ਆਪਾਂ ਲੱਗੇ ਖਾਣ। ਆ ਜਾਓ ਜੀ, ਤੁਸੀਂ ਵੀ ਖਾ ਲਓ। ਇੱਧਰ ਆਪਣਾ ਹੋ ਗਿਆ ਸ਼ੇਕ ਰੈਡੀ, ਨਾਲ ਪੀਵਾਂਗੇ। ਕੁਝ ਕੁ ਜਾਣੇ ਨਾਲ ਸ਼ੇਕ ਪੀਂਦੇ ਆ, ਕੁਝ ਨਾਲ ਦਹੀਂ ਖਾਂਦੇ ਨੇ। ਤੇ ਆ ਜਾਓ ਜੀ, ਤੁਸੀਂ ਵੀ ਖਾ ਲਓ।